ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਕਿ ਜਦੋਂ ਆਪਣੀ ਗਾਂ ਸੂੰਦੀ ਆ, ਉਸ ਤੋਂ ਬਾਅਦ ਜਦੋਂ ਬੱਚਾ ਪੈਦਾ ਹੁੰਦਾ ਵਾ, ਠੀਕ ਆ ਜੀ, ਉਸ ਤੋਂ ਬਾਅਦ ਆਪਣੀ ਗਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਵਾ, ਜਿਸ ਦੇ ਕਾਰਨ ਆਪਣਾ ਜਿਹੜਾ ਪਸ਼ੂ ਹੁੰਦਾ ਵਾ ਉਹ ਪੂਰਾ ਪੀਕ ਤੇ ਨਹੀਂ ਜਾਂਦਾ, ਠੀਕ ਆ ਜੀ। ਜਿਵੇਂ ਕਿ ਆਪਾਂ ਕਈ ਕਹਿੰਦੇ ਵੀ ਗਾਂ ਸੂਣ ਤੋਂ ਪਹਿਲਾਂ ਬਿਲਕੁਲ ਸਹੀ ਸਲਾਮਤ ਤੰਦਰੁਸਤ ਹੁੰਦੀ ਆ ਤੇ ਉਸ ਤੋਂ ਬਾਅਦ ਉਹ ਸੂਣ ਤੋਂ ਬਾਅਦ ਬਈ ਉਸ ਨੂੰ ਥਨੈਲਾ ਰੋਗ ਆ ਜਾਂਦਾ ਜਾਂ ਮਸਟੈਟਸ ਵਗੈਰਾ ਹਨਾ, ਜਾਂ ਬੱਚੇਦਾਨੀ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆ ਜਾਂਦੀਆਂ ਵਾ, ਠੀਕ ਆ, ਜਿਸ ਦੇ ਨਾਲ ਗਾਂ ਨੇ ਦੁੱਧ ਦੇ ਪੀਕ ਤੇ ਜਾਣਾ ਹੀ ਨਹੀਂ ਹੁੰਦਾ, ਕਿਉਂਕਿ ਪਹਿਲਾਂ ਹੀ ਸਮੱਸਿਆਵਾਂ ਨਾਲ ਜੂਝ ਰਹੀ ਹੁੰਦੀ ਹੈ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਠੀਕ ਆ ਜੀ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਦੋਸਤੋ, ਜਿਸ ਤਰ੍ਹਾਂ ਵੀ ਆਪਣਾ ਪਸ਼ੂ ਜਦੋਂ ਸੂੰਦਾ ਵਾ, ਉਸ ਤੋਂ ਬਾਅਦ ਦੋ ਮੁੱਖ ਕਾਰਨ ਹੁੰਦੇ ਆ, ਦੋ ਮੁੱਖ ਬਿਮਾਰੀਆਂ ਪਸ਼ੂ ਨੂੰ ਘੇਰ ਲੈਂਦੀਆਂ ਵਾ, ਠੀਕ ਆ ਜੀ, ਜਿਸ ਦੇ ਕਾਰਨ ਪਸ਼ੂ ਆਪਣਾ ਪੀਕ ਤੇ ਨਹੀਂ ਜਾਂਦਾ ਬਿਲਕੁਲ ਦੁੱਧ ਦੇ। ਸੋ ਸਭ ਤੋਂ ਪਹਿਲਾਂ ਤਾਂ ਦੇਖੀਏ ਆਪਾਂ ਬਈ ਆਪਣੇ ਪਸ਼ੂ ਨੂੰ ਕਈ ਵਾਰ ਮਸਟੈਟਸ ਦੀ ਪ੍ਰੋਬਲਮ ਆ ਜਾਂਦੀ ਹੈ ਸੂਣ ਤੋਂ ਬਾਅਦ, ਜਿਸ ਤਰ੍ਹਾਂ ਬਈ ਕਲੀਨਿਕਲ ਮਸਟੈਟਸ ਆ ਜਾਂਦਾ ਵਾ ਜਾਂ ਕਲੀਨਿਕਲ ਜਾਂ ਸਬ ਕਲੀਨਿਕਲ ਮਸਟੈਟਸ ਆ ਜਾਂਦਾ, ਠੀਕ ਆ ਜੀ, ਜਿਸ ਨੂੰ ਆਪਾਂ ਥਨੈਲਾ ਰੋਗ ਵੀ ਕਹਿ ਦਿੰਦੇ ਆ। ਸੋ ਜਦੋਂ ਉਹ ਆ ਜਾਂਦਾ ਤਾਂ ਆਪਣਾ ਪਸ਼ੂ ਦੁੱਧ ਘਟਣਾ ਸ਼ੁਰੂ ਹੋ ਜਾਂਦਾ ਹੌਲੀ ਹੌਲੀ, ਤੇ ਨਾਲੇ ਕਈ ਵਾਰ ਆਪਣੇ ਦੁੱਧ ਦੇ ਵਿੱਚ ਬਲੱਡ ਵੀ ਆਉਣਾ ਸ਼ੁਰੂ ਹੋ ਜਾਂਦਾ ਵਾ, ਜਾਂ ਰੈੱਡ ਕਲਰ ਦੀਆਂ ਛਿੱਡੀਆਂ ਬਲੱਡ ਦੀਆਂ ਬਣ ਕੇ ਆਪਣੇ ਦੁੱਧ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ, ਜਿਸ ਦੇ ਨਾਲ ਪਸ਼ੂ ਦਾ ਜੋ ਲੇਵਾ ਹੁੰਦਾ ਬਹੁਤ ਜ਼ਿਆਦਾ ਆਕੜ ਜਾਂਦਾ ਵਾ, ਸੋ ਕਾਫੀ ਸੋਜ ਆ ਜਾਂਦੀ ਹੈ, ਠੀਕ ਆ ਜੀ। ਸੋ ਆਪਾਂ ਤੁਹਾਨੂੰ ਵੀ ਘਰੇਲੂ ਨੁਸਖੇ ਦੱਸਾਂਗੇ ਜੋ ਤੁਸੀਂ ਰੈਗੂਲਰ ਦੇਣੇ ਆ 5 ਤੋਂ 7 ਦਿਨ ਸੂਣ ਤੋਂ ਬਾਅਦ, ਜਿਸ ਦੇ ਨਾਲ ਵੀ ਮਸਟੈਟਸ ਵਗੈਰਾ ਆ ਪ੍ਰੋਬਲਮਸ ਨਹੀਂ ਆਉਣਗੀਆਂ ਬਿਲਕੁਲ ਵੀ। ਸੋ ਮਸਟੈਟਸ ਕਈ ਵਾਰ ਤਾਂ ਆਪਾਂ ਨੂੰ ਦਿਖ ਵੀ ਜਾਂਦਾ, ਕਈ ਵਾਰ ਨਹੀਂ ਵੀ ਦਿਖਦਾ, ਠੀਕ ਆ ਜੀ। ਜਦੋਂ ਨਹੀਂ ਦਿਖਦਾ ਉਦੋਂ ਹੌਲੀ ਹੌਲੀ ਆਪਣਾ ਦੁੱਧ ਪਸ਼ੂ ਘਟਣਾ ਸ਼ੁਰੂ ਹੋ ਜਾਂਦਾ ਵਾ। ਸੋ ਦੂਸਰਾ, ਬੱਚੇਦਾਨੀ ਦੀਆਂ ਇਨਫੈਕਸ਼ਨਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਵਾ ਸੂਣ ਤੋਂ ਬਾਅਦ, ਠੀਕ ਆ ਜੀ। ਸੋ ਉਹਨਾਂ ਇਨਫੈਕਸ਼ਨ ਦੇ ਕਾਰਨ ਵੀ ਪਸ਼ੂ ਆਪਣਾ ਨਾ ਤਾਂ ਅੱਗੇ ਨਵੇਂ ਦੁੱਧ ਹੁੰਦਾ ਵਾ, ਠੀਕ ਆ ਜੀ, ਨਾ ਪਸ਼ੂ ਪੂਰਾ ਪ੍ਰੋਪਰ ਪੀਕ ਤੇ ਦੁੱਧ ਦੇ ਜਾਂਦਾ ਵਾ। ਸੋ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਦੋ ਜੋ ਆਪਣੇ ਮੁੱਖ ਕਾਰਨ ਪਸ਼ੂ ਨੂੰ ਸਮੱਸਿਆਵਾਂ ਆਉਂਦੀਆਂ ਸੂਣ ਤੋਂ ਬਾਅਦ, ਵੀ ਇਹਨਾਂ ਦਾ ਆਪਾਂ ਹੱਲ ਘਰੇ ਘਰੇਲੂ ਨੁਸਖੇ ਨਾਲ ਹੀ ਆਪਾਂ ਕਰ ਸਕਦੇ ਹਾਂ। ਇਹ ਜੋ ਆਪਾਂ ਤੁਹਾਨੂੰ ਦੋ ਚੀਜ਼ਾਂ ਦੱਸਾਂਗੇ, ਇਹ ਆਪਾਂ ਗੁੜ ਦੇ ਵਿੱਚ ਮਿਲਾ ਕੇ ਦੇਣੀਆਂ ਵਾ, ਠੀਕ ਆ ਜੀ। ਜੇ ਤੁਸੀਂ ਇਹ ਦੋ ਚੀਜ਼ਾਂ ਪਸ਼ੂ ਦੇ ਸੂਣ ਤੋਂ ਬਾਅਦ ਗੁੜ ਦੇ ਵਿੱਚ ਮਿਲਾ ਕੇ ਦੇਤੀਆਂ ਤਾਂ ਪਸ਼ੂ ਨੂੰ ਦੁੱਧ ਤੇ ਆਉਣਾ ਹੀ ਪੈਣਾ ਵਾ, ਉਸ ਨੂੰ ਦੁੱਧ ਦੀ ਪੀਕ ਤੇ ਆਉਣਾ ਹੀ ਪੈਣਾ, ਠੀਕ ਆ ਜੀ। ਸੋ ਗੁੜ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਗੁੜ ਸੂਣ ਤੋਂ ਬਾਅਦ ਦਿੰਦੇ ਆ, ਕਿੰਨਾ ਦਿੰਦੇ, ਕਿਵੇਂ ਦਿੰਦੇ ਆ ਤੁਹਾਨੂੰ ਪਤਾ ਹੀ ਆ, 250 ਤੋਂ 300 ਗ੍ਰਾਮ, ਠੀਕ ਆ ਜੀ। ਆਪਾਂ ਪ੍ਰਤੀ ਦਿਨ ਗੁੜ ਦੇਣਾ ਹੁੰਦਾ ਵਾ ਆਪਣੇ ਪਸ਼ੂ ਨੂੰ, ਉਬਾਲ ਕੇ ਗੁੜ ਦੇਣਾ ਹੁੰਦਾ ਵਾ। ਜੇ ਤਾਂ ਬਈ ਆਪਣਾ ਪਸ਼ੂ ਗਰਮੀ ਦੀ ਸ਼ਿਕਾਇਤ ਮੰਨਦਾ ਵਾ ਤਾਂ ਆਪਾਂ ਗੁੜ ਨੂੰ ਭਿਉਂ ਕੇ ਦੇ ਸਕਦੇ ਹਾਂ, ਨਹੀਂ ਆਪਾਂ ਗੁੜ ਨੂੰ ਉਬਾਲ ਕੇ ਦੇ ਸਕਦੇ ਹਾਂ, ਮਤਲਬ ਕਿ ਜਿਵੇਂ ਆਪਾਂ ਕਾੜ੍ਹਾ ਕਹਿ ਦਿੰਦੇ ਹੁੰਦੇ ਹਾਂ, ਕਾੜ੍ਹਾ ਪ੍ਰਕਾਰ 250 ਤੋਂ 300 ਗ੍ਰਾਮ, ਠੀਕ ਆ ਜੀ। ਇਹ ਆਪਾਂ ਗੁੜ ਪਸ਼ੂ ਨੂੰ ਡੇਲੀ ਦੇਣਾ ਹੀ ਦੇਣਾ ਵਾ, ਪ੍ਰਤੀ ਦਿਨ ਹਰ ਰੋਜ਼। ਸੋ ਉਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕੀ ਮਿਲਾਉਣਾ ਵਾ, ਆਪਾਂ ਨੰਬਰ ਪਹਿਲਾਂ ਹਲਦੀ ਮਿਲਾਉਣੀ ਆ, ਠੀਕ ਆ ਜੀ।
ਹਲਦੀ ਇੱਕ ਤਾਂ ਆਪਾਂ ਨੂੰ ਬਾਜ਼ਾਰ ਤੋਂ ਜਿਹੜੀ ਪੈਕਟਾਂ ਵਾਲੀ ਮਿਲ ਜਾਂਦੀ ਹੁੰਦੀ ਆ, ਜੇ ਤਾਂ ਆਪਾਂ ਨੂੰ ਉਹਨਾਂ 'ਤੇ ਪੂਰਾ ਵਿਸ਼ਵਾਸ ਆ, ਆਪਾਂ ਟਰਸਟ ਕਰ ਸਕਦੇ ਵੀ ਹਲਦੀ ਬਿਲਕੁਲ ਸਹੀ, ਪ੍ਰੋਪਰ ਸਹੀ ਆ, ਫਿਰ ਤਾਂ ਆਪਾਂ ਉਹ ਹਲਦੀ ਮਿਲਾ ਸਕਦੇ ਹਾਂ। ਨਹੀਂ ਤਾਂ ਆਪਾਂ ਉਹ ਹਲਦੀ ਨਾ ਮਿਲਾਈਏ। ਆਪਾਂ ਤੁਹਾਨੂੰ ਕਹਿੰਦੇ ਜਿਹੜੇ ਆਪਣਾ ਹਲਦੀ ਦੀਆਂ ਗੱਠਾਂ ਮਿਲ ਜਾਂਦੀਆਂ ਹੁੰਦੀਆਂ, ਠੀਕ ਆ ਜੀ, ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਗੀਆਂ ਗੱਠਾਂ, ਜਿਹੜਾ ਆਪਾਂ ਹਲਦੀ ਬੀਜਦੇ ਹੁੰਦੇ ਹਾਂ, ਆਪਾਂ ਬੀਜ ਕਹਿ ਦਿੰਦੇ ਹਲਦੀ ਦਾ, ਉਹ ਲੈ ਆਇਓ ਗੱਠਾਂ। ਉਸ ਨੂੰ ਚੰਗੀ ਤਰ੍ਹਾਂ ਪੀਸ ਕੇ ਹਲਦੀ ਨੂੰ, ਠੀਕ ਆ ਜੀ, ਤਾਂ ਪਰ ਡੇ ਆਪਾਂ 25 ਤੋਂ 50 ਗ੍ਰਾਮ ਦੇਣੀ ਆ। 1 ਕਿਲੋ ਹਲਦੀ ਬੱਚਾ ਜੋ ਹੋਣ ਤੋਂ ਬਾਅਦ ਪਸ਼ੂ ਨੂੰ ਦੇਣੀ ਹੀ ਦੇਣੀ ਆ ਲਾਜ਼ਮੀ, ਠੀਕ ਆ ਜੀ। 25 ਤੋਂ 50 ਗ੍ਰਾਮ ਹਲਦੀ ਆਪਾਂ ਜੋ ਆਪਾਂ ਗੁੜ ਦਾ ਕਾੜ੍ਹਾ ਕਰਨਾ ਵਾ, ਉਸ ਦੇ ਵਿੱਚ ਮਿਕਸ ਕਰ ਦੇਣੀ ਆ। ਜਿਹੜੀ ਬੱਚੇਦਾਨੀ ਵਿੱਚ ਇਨਫੈਕਸ਼ਨ ਹੁੰਦੀ ਆ, ਉਸ ਨੂੰ ਰੋਕਣ ਤੇ ਜਿਹੜਾ ਆਪਣਾ ਥਨੈਲਾ ਰੋਗ ਜਿਹਨੂੰ ਮਸਟੈਟਸ ਕਹਿੰਦੇ, ਇਹਨਾਂ ਦੋਨਾਂ ਨੂੰ ਰੋਕਣ ਵਿੱਚ ਬਹੁਤ ਬਹੁਤ ਜ਼ਿਆਦਾ ਯੋਗਦਾਨ ਹੁੰਦਾ ਹਲਦੀ ਦਾ, ਠੀਕ ਆ ਜੀ। ਸੋ ਹਲਦੀ ਆਪਾਂ 1 ਕਿਲੋ ਹਲਦੀ ਬੱਚਾ ਹੋਣ ਤੋਂ ਬਾਅਦ ਦੇਣੀ ਹੀ ਦੇਣੀ ਆ ਡੇਲੀ 25 ਤੋਂ 50 ਗ੍ਰਾਮ ਡੋਜ਼ ਹਲਦੀ ਦੀ। ਸੋ ਦੂਸਰੇ ਨੰਬਰ ਤੇ ਆਪਾਂ ਤੁਹਾਨੂੰ ਦੱਸਾਂਗੇ ਅਜਵਾਈਨ। ਅਜਵਾਈਨ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਪਸ਼ੂਆਂ ਵਾਸਤੇ ਵਰਦਾਨ ਹੈ ਜੀ ਇੱਕ ਤਰ੍ਹਾਂ ਦਾ, ਠੀਕ ਆ ਜੀ। ਇਹ ਡਾਈਜੈਸਟ ਜਿਹੜਾ ਸਿਸਟਮ ਹੁੰਦਾ, ਡਾਈਜੈਸ਼ਨ ਸਿਸਟਮ, ਉਸ ਨੂੰ ਸਹੀ ਸਲਾਮਤ ਰੱਖਦੀ ਹੈ, ਮਤਲਬ ਕਿ ਪਾਚਨ ਸ਼ਕਤੀ ਵਿਗੜਨ ਨਹੀਂ ਦਿੰਦੀ, ਬਿਲਕੁਲ ਸਹੀ ਰੱਖਦੀ ਹੈ ਅਜਵਾਈਨ ਪਾਚਨ ਸ਼ਕਤੀ। ਜੇ ਪਾਚਨ ਸ਼ਕਤੀ ਸਹੀ ਹੋਊਗੀ ਤਾਂ ਆਪਣੀ ਬੱਚੇਦਾਨੀ ਬਿਲਕੁਲ ਪ੍ਰੋਪਰ ਸਹੀ ਹੋਊਗੀ। ਤੇ ਜੇ ਤੁਸੀਂ ਇਸ ਦੇ ਨਾਲ ਨਾਲ ਕੋਈ ਮਿਨਰਲ ਮਿਕਸਚਰ ਵੀ ਦੇ ਰਹੇ ਆ ਪਸ਼ੂ ਨੂੰ, ਤਾਂ ਜੇ ਉਸ ਦੇ ਨਾਲ ਤੁਸੀਂ ਗੁੜ, ਹਲਦੀ ਡੇਲੀ 25 ਤੋਂ 50 ਗ੍ਰਾਮ ਤੇ ਅਜਵਾਈਨ ਜੇ ਤੁਸੀਂ ਇਹ ਦੇਤੀ ਮਿਲਾ ਕੇ, ਤਾਂ ਪਸ਼ੂ ਵਾਸਤੇ ਇਹ ਬਹੁਤ ਜ਼ਿਆਦਾ ਵਰਦਾਨ ਵਾਲੀ ਗੱਲ ਬਣ ਜੂਗੀ ਜੀ। ਸੋ ਤੁਸੀਂ ਹਲਦੀ ਦੀ ਜੋ ਇੱਕ ਡੋਜ਼ ਆ 25 ਤੋਂ 50 ਗ੍ਰਾਮ 1 ਕਿਲੋ ਦੇਣੀ ਦੇਣੀ ਹੈ, ਤੇ ਅਜਵਾਈਨ ਦਾ ਹੈਗਾ ਜੀ 50 ਤੋਂ ਲੈ ਕੇ 100 ਗ੍ਰਾਮ ਪਰ ਡੇ ਦੇਣੀ ਹੀ ਦੇਣੀ ਹੈ। ਜੇ ਗਰਮੀ ਪਸ਼ੂ ਮੰਨਦਾ ਤਾਂ 50 ਗ੍ਰਾਮ, ਨਹੀਂ ਆਪਾਂ ਉਸ ਨੂੰ 100 ਗ੍ਰਾਮ ਤੱਕ ਅਜਵਾਈਨ ਨੂੰ ਦੇ ਸਕਦੇ ਹਾਂ। ਤੁਸੀਂ ਇਹ ਅਜਵਾਈਨ ਨੂੰ ਵੀ ਚੰਗੀ ਤਰ੍ਹਾਂ ਪੀਸ ਲੈਣਾ ਵਾ। ਸੋ ਇਸ ਨੂੰ ਵੀ ਤੁਸੀਂ ਜਦੋਂ ਆਪਾਂ ਕਾੜ੍ਹਾ ਬਣਾਉਣਾ ਵਾ ਗੁੜ ਦਾ, ਉਸ ਵਿੱਚ 25 ਤੋਂ 50 ਗ੍ਰਾਮ ਹਲਦੀ ਹੋ ਗਈ ਤੇ 50 ਤੋਂ 100 ਗ੍ਰਾਮ ਜੋ ਆਪਣਾ ਅਜਵਾਈਨ ਉਸ ਨੂੰ ਵਿੱਚ ਮਿਕਸ ਕਰ ਦੇਣਾ, ਠੀਕ ਆ ਜੀ। ਸੋ ਨੰਬਰ 3 ਤੇ ਵੀ ਆਪਾਂ ਤੁਹਾਨੂੰ ਇੱਕ ਚੀਜ਼ ਦੱਸਾਂਗੇ ਜੋ ਹੈਗਾ ਜੀ ਚਿੱਟਾ ਜੀਰਾ। ਜੇ ਤੁਸੀਂ ਇਹ ਵੀ ਨਾਲ ਮਿਲਾਉਂਦੇ ਆ ਤਾਂ ਬਹੁਤ ਹੀ ਜ਼ਿਆਦਾ ਲਾਭਦਾਇਕ ਹੋ ਜਾਊਗਾ। ਇਹ ਵੀ ਪਾਚਨ ਸ਼ਕਤੀ ਨੂੰ ਤੰਦਰੁਸਤ ਰੱਖਦਾ ਵਾ ਤੇ ਬੱਚੇਦਾਨੀ ਵਿੱਚ ਜੋ ਵੀ ਆਪਣਾ ਆਪਣਾ ਗੰਦ ਮੰਦ ਹੁੰਦਾ, ਬੱਚੇਦਾਨੀ ਨੂੰ ਸਾਫ਼ ਜਾਂ ਸਫਾਈ ਕਰਨ ਵਿੱਚ ਬਹੁਤ ਜ਼ਿਆਦਾ ਸਹਾਇਤਾ ਕਰਦਾ ਇਹ ਚਿੱਟਾ ਜੀਰਾ, ਜਿਸ ਦੇ ਨਾਲ ਅੱਗੇ ਆਪਣਾ ਜੋ ਪਸ਼ੂ ਹੁੰਦਾ ਵਾ ਉਹ ਆਸਾਨੀ ਨਾਲ ਪ੍ਰੈਗਨੈਂਟ ਹੋ ਸਕਦਾ, ਹੀਟ ਵੀ ਚੰਗੀ ਦਿੰਦਾ ਪ੍ਰੋਪਰ, ਠੀਕ ਆ ਜੀ। ਤੇ ਪਸ਼ੂ ਨੂੰ ਦੁੱਧ ਵਿੱਚ ਲਿਆਉਣ, ਪੀਕ ਤੇ ਲਿਆਉਣ ਵਿੱਚ ਬਹੁਤ ਜ਼ਿਆਦਾ ਸਹਾਇਤਾ ਕਰਦਾ ਚਿੱਟਾ ਜੀਰਾ। ਤੇ ਚਿੱਟੇ ਜੀਰੇ ਦੀ ਆਪਣੀ ਜੋ ਹੈਗੀ ਆ ਮਾਤਰਾ 20 ਤੋਂ 25 ਗ੍ਰਾਮ ਡੇਲੀ, ਇਹ ਵੀ ਤੁਸੀਂ ਪੀਸ ਕੇ ਚੰਗੀ ਤਰ੍ਹਾਂ ਉਸ ਦੇ ਵਿੱਚ ਆਪਣੇ ਕਾੜ੍ਹੇ ਦੇ ਵਿੱਚ ਜੋ ਹੈਗਾ ਗੁੜ ਵਾਲਾ ਉਸ ਵਿੱਚ ਮਿਕਸ ਕਰ ਦੇਣਾ, ਠੀਕ ਆ ਜੀ। ਸੋ ਇਹ ਸੀ ਆਪਣਾ ਅੱਜ ਦਾ ਫਾਰਮੂਲਾ ਜਿਸ ਦੇ ਨਾਲ ਪਸ਼ੂ ਨੂੰ ਮਸਟੈਟਸ ਤੇ ਜੋ ਬੱਚੇਦਾਨੀ ਦੀਆਂ ਇਨਫੈਕਸ਼ਨਸ ਇਹ ਬਿਲਕੁਲ ਨਹੀਂ ਆਉਣਗੀਆਂ, ਜੋ ਕਿ ਤੁਸੀਂ ਦੇਣੀ ਆ ਹਲਦੀ, ਅਜਵਾਇਨ ਤੇ ਚਿੱਟਾ ਜੀਰਾ ਗੁੜ ਵਿੱਚ ਮਿਲਾ ਕੇ ਕਾੜ੍ਹਾ ਕਰਕੇ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।